ਤਾਂ ਬਾਪੂ, ਤੁਹਾਡੇ ਪਿੰਡ ਵਿੱਚ ਨਸ਼ੇ ਨੂੰ ਲੈ ਕੇ ਕੀ ਮਾਹੌਲ ਬਣਿਆ ਹੋਇਆ?
ਅਸੀਂ ਤਾਂ ਕਹਿੰਦੇ ਬੰਦ ਹੋਣਾ ਚਾਹੀਦਾ ਨਸ਼ਾ, ਸਮਾਂ ਜਵਾਕ ਖਰਾਬ ਹੁੰਦੇ ਨੇ ਗਾਹਾਂ, ਇੱਕੋ ਇੱਕ ਨੂੰ ਦੂਏ ਨੂੰ ਦੂਆ ਦੇਖ ਕੇ ਵੀ ਠੀਕ ਹੈ, ਸਮਾਂ ਬੰਦ ਹੋਵੇ, ਬਹੁਤ ਚੰਗੀ ਗੱਲ ਹੈ।
ਤਾਂ ਤੁਸੀਂ ਪਿੰਡ ਦੀ ਪੰਚਾਇਤ ਤੋਂ ਕੀ ਉਮੀਦ ਰੱਖਦੇ ਹੋਗੇ?
ਪੰਚਾਇਤ ਵੀ ਨਾਲ ਹੀ ਹੈ, ਪੰਚਾਇਤ ਵੀ ਠੀਕ ਹੈ ਸਾਡੀ ਪਿੰਡ ਦੀ।
ਤਾਂ ਜਿ
ਉਹ ਨਸ਼ੇ ਨੂੰ ਕੋਈ ਉਹ ਨਹੀਂ ਕਹਿੰਦੀ ਵੀ ਨਸ਼ਿਆਂ ਦੇ ਲਾਗੂ ਨੇ ਉਹ, ਸਾਰੀ ਪੰਚਾਇਤ ਠੀਕ ਹੈ।
ਤਾਂ ਜਿਵੇਂ ਆਪਾਂ ਕਹਿ ਦਈਏ ਵੀ ਪੰਚਾਇਤਾਂ ਤੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਸਾਰੇ ਰਲ ਕੇ ਇੱਕ ਸਾਥ ਦੇ ਰਹੇ ਆ ਇੱਕ ਦੂਜੇ ਦਾ, ਤਾਂ ਤੁਹਾਡੇ ਪਿੰਡ ਦੇ ਲੋਕ ਵੀ ਸਾਥ ਦੇ ਰਹੇ ਆ ਪੰਚਾਇਤ ਦਾ?
ਹਾਂ, ਦੇ ਰਹੇ ਨੇ, ਕਹਿੰਦੇ ਨੇ ਵੀ ਹਟਣਾ ਚਾਹੀਦਾ ਨਸ਼ਾ ਤਾਂ, ਜਵਾਕ ਤਾਂ ਉਹਨਾਂ ਦੇ ਵੀ ਨੇ।
ਹਾਂਜੀ। ਤਾਂ ਜਿਵੇਂ ਬਾਪੂ, ਪਹਿਲਾਂ ਨਾ ਪੁਲਿਸ ਪ੍ਰਸ਼ਾਸਨ ਜਦੋਂ ਵੀ ਰੇਡ ਮਾਰਦੀ ਹੈ, ਸੈਂਸੀਆਂ ਬਸਤੀਆਂ 'ਚ ਮਾਰਦੀ ਹੈਗੀ, ਤਾਂ ਕੀ ਲੱਗਦਾ ਵੀ ਇਕੱਲੇ ਸੈਂਸੀਆਂ ਸੈਂਸੀਆਂ ਬਸਤੀਆਂ 'ਚ ਹੀ ਨਸ਼ਾ ਵਿਕਦਾ ਜਾਂ ਇਸ ਤੋਂ ਇਲਾਵਾ ਵੀ ਨਸ਼ਾ ਵਿਕਦਾ ਹੋਰ?
ਲਾਵਾ ਵੀ ਵਿਕਦਾ ਜਾਣੇ ਦੀ ਨਸ਼ਾ ਸੈਂਸੀਆਂ ਜਾਂ ਬਾਹਰ, ਹੁਣ ਸ਼ੇਰਪੁਰ ਵਿਕਦਾ ਹੈ। ਸ਼ੇਰਪੁਰ ਦਾ ਫੜਿਆ ਹੀ ਨਹੀਂ ਕੋਈ, ਸੈਂਸੀ ਫੜਿਆ ਕੋਈ? ਬਸ ਫਿਰ ਅਸਲ ਤਾਂ ਵੱਡਿਆਂ ਦੇ ਹੀ ਪਾਉਂਦੇ ਨੇ, ਵੱਡੇ ਹੀ ਵਿਕਾਉਂਦੇ ਨੇ, ਵੱਡਿਆਂ ਦੇ ਹੀ ਹੱਥ 'ਚ ਹੈ, ਪੁਲਿਸ ਦੇ ਹੱਥ 'ਚ ਹੈ ਜਾਂ ਵੱਡੇ ਲੀਡਰਾਂ ਦੇ ਹੱਥ 'ਚ ਹੈ ਨਸ਼ਾ, ਊਂ ਹੀ ਤਾਂ ਨਹੀਂ ਵਿਕੀ ਜਾਂਦਾ।
ਆਪਾਂ ਕਹਿ ਸਕਦੇ ਹਾਂ ਵੀ ਸਰਕਾਰ ਹੈ ਜਿਹੜੀ ਉਹ ਸਿਰਫ ਛੋਟੇ ਲੋਕਾਂ ਤੇ ਦਬਾਅ ਪਾਉਂਦੀ ਹੈ, ਜਿੱਥੋਂ ਨਸ਼ਾ ਆਉਂਦਾ ਉੱਥੇ ਤੱਕ ਨਹੀਂ ਪਹੁੰਚਦੀ।
ਜਿਹੜੇ ਖਾਣ ਵਾਲੇ ਨੇ ਉਹਨਾਂ ਦੇ ਦਬਾਅ ਪਾਉਂਦੀ ਹੈ।
ਜਿਹੜੇ ਨਸ਼ੇ ਨੂੰ ਬਣਾਉਂਦੇ ਆ ਉਸ ਦੀ ਜੜ ਤੱਕ ਨਹੀਂ ਪਹੁੰਚ ਰਹੀ ਸਰਕਾਰ।
ਉੱਥੇ ਤੇ ਨਹੀਂ ਜਾਂਦੇ ਹੈਗੇ ਨਾ। ਜੇ ਨਸ਼ਾ ਬੰਦ ਹੀ ਹੋ ਜੇ, ਬਾਹਰੋਂ ਹੀ ਆਉਣੋਂ ਕਿੱਥੋਂ ਖਾਣਗੇ?